ਚਲੋ ਅਸੀਂ ਜੰਮੇ ਅਕਾਲੀ ਹਾਂ, ਪਲੇ ਅਕਾਲੀ ਹਾਂ, ਮਰਨਾ ਵੀ ਅਕਾਲੀ ਅਸੀਂ, ਤੇ ਇਹ ਤਾਂ ਕੋਈ ਕਹਿ ਨਹੀਂ ਨਾ ਸਕਦਾ ਵੀ ਅਸੀਂ ਅਕਾਲੀ ਨਹੀਂ ਗੇ। ਭਾਈ ਇੱਦਾਂ ਨਾ ਕਰੋ, Akali Dal ਨੂੰ ਇੱਦਾਂ ਦਫਾੜ ਨਾ ਕਰੋ। ਆਪਾਂ ਸਾਰੇ ਇਕੱਠੇ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਚੱਲੀਏ। ਜੇ Punjab ਦੇ ਲੋਕਾਂ ਨੇ ਇੱਕ ਆਪਾਂ ਨੂੰ ਤਸਵੀਰ ਦਿਖਾਤੀ, ਸ਼ੀਸ਼ਾ ਦਿਖਾਤਾ ਤੇ ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਆਪਣੇ ਤੌਰ ਤਰੀਕੇ ਬਦਲੋ, ਤੁਸੀਂ ਆਪਣਾ ਜਿਹੜਾ ਆਪਣੀ ਪਾਰਟੀ 'ਚ ਸੁਧਾਰ ਲੈ ਕੇ ਆਓ, ਚੇਂਜ ਲੈ ਕੇ ਆਓ, ਤਾਂ ਹੀ ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ ਤਾਂ ਉਹ ਗੱਲ ਕਰਦੇ ਹਾਂ।
Akali Dal ਦੇ ਵਿੱਚ ਦੋ ਧੜਿਆਂ ਦੇ ਵੱਲੋਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਚੱਲਿਆ ਜਾ ਰਿਹਾ ਹੈ। ਇੱਕ ਪਾਸੇ Akali Dal ਦਾ ਮੰਥਨ ਕੀਤਾ ਜਾ ਰਿਹਾ ਤੇ ਦੂਜੇ ਪਾਸੇ Akali Dal ਬਚਾਓ ਦੀ ਗੱਲ ਕੀਤੀ ਜਾਂਦੀ। ਗੁਰਪ Gurpartap Singh Wadala ਹੀ ਸਾਡੇ ਨਾਲ ਮੌਜੂਦ ਆ, ਗੱਲ ਕਰਾਂਗੇ। ਸਰ, ਜਲੰਧਰ ਦੀ ਤਸਵੀਰ ਨਜ਼ਰ ਆ ਰਹੀ ਹੈ ਕਿ Akali Dal ਹੀ Akali Dal ਦੇ ਖਿਲਾਫ ਹੋ ਗਈ ਹੈ।
ਇਹ ਵੀ ਦੇਖੋ ਬੜੀ ਘਾਟ ਆ। Akali Dal ਦੀ ਲੀਡਰਸ਼ਿਪ ਨੇ ਜੋ ਫੈਸਲਾ ਕੀਤਾ ਉਸ ਸੀਟ ਨੂੰ ਲੈ ਕੇ, ਜਲੰਧਰ ਵੈਸਟ ਵਾਲੀ ਇਲੈਕਸ਼ਨ ਨੂੰ, ਇਹ ਬਹੁਤ ਘਾਟ ਦਿਸੀ ਆ, ਬੜਾ ਮੰਦਭਾਗਾ ਆ, ਬੜਾ ਅਫਸੋਸ ਹੈ ਸਾਨੂੰ। ਇੱਕ Akali Dal ਦਾ ਬਹੁਤ ਪੁਰਾਣਾ ਪਰਿਵਾਰ ਜਿਸ ਦੀ ਚਾਲੀ ਪੰਤਾਲੀ ਸਾਲ ਦੀ ਸੇਵਾ Akali Dal ਪ੍ਰਤੀ, ਜਿਨ੍ਹਾਂ ਨੇ ਗਰੀਬੀ ਦਾਅਵੇ 'ਚ ਰਹਿ ਕੇ ਵੀ ਜਿਨ੍ਹਾਂ ਨੇ ਆਪਣੇ Akali Dal ਦਾ ਸਾਥ ਨਹੀਂ ਛੱਡਿਆ। ਚਲੋ ਅੱਜ ਉਹਨਾਂ ਦੇ ਜਿਹੜੇ ਹਸਬੈਂਡ ਸੀਗੇ ਵਿਚਾਰੇ, ਉਹਨਾਂ ਦੇ ਪਤੀ ਦੇਵ ਸੀ, ਉਹ ਰੱਬ ਨੂੰ ਪਿਆਰੇ ਹੋ ਗਏ, ਨਹੀਂ ਹੈ ਦੁਨੀਆ 'ਚ, ਪਰ ਉਸ ਗੱਲ ਦੀ ਕਦਰ ਕਰਨੀ ਚਾਹੀਦੀ ਸੀ ਪਾਰਟੀ ਨੂੰ। ਜੇ ਆਪਾਂ ਆਪਣੇ ਪਰਿਵਾਰਾਂ ਨਾਲ ਇੱਦਾਂ ਦਾ ਸਲੂਕ ਕਰਦੇ ਹਾਂ, ਉਹਨਾਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਘਾਟਾ ਹੁੰਦਾ ਜਾਂ ਤੌਹੀਨ ਹੁੰਦੀ ਆ, ਇਹ Akali Dal ਕਿੱਥੇ ਖੜਾ? ਉਹ ਤਾਂ ਉਹਨਾਂ ਕੋਲ ਤੱਕੜੀ ਦਾ ਸਿੰਬਲ ਸੀ, ਪੰਥਕ ਉਮੀਦਵਾਰ ਸੀਗੇ ਉਹ, ਤੇ ਬਾਦਲ ਸਾਹਿਬ ਨੇ ਸਿੰਬਲ ਦਿੱਤਾ ਤੇ ਸਿੰਬਲ ਵਾਪਸ ਕਰਨ ਦੀ ਕੀ ਲੋੜ ਸੀ? ਸਾਡੀ ਤਾਂ ਕੋਈ ਮੋਹਰ ਨਹੀਂ ਲੱਗੀ ਉਹਨਾਂ ਤੇ। ਅਸੀਂ ਤਾਂ ਕੋਈ ਉਹਨਾਂ ਨੂੰ ਕੋਈ ਇੱਦਾਂ ਦੀ ਜਿਹੜਾ ਪਾਠ ਨਹੀਂ ਪੜ੍ਹਾਉਣਾ ਸੀਗਾ ਵੀ ਉਹਨਾਂ ਨੇ ਕੋਈ ਆਪਣੇ Akali Dal ਦੇ ਵਿਰੁੱਧ ਗੱਲ ਕਰਨੀ ਸੀ। ਸੋ Akali Dal ਦੇ ਉਮੀਦਵਾਰ ਪੰਥਕ ਉਮੀਦਵਾਰ ਸੀਗੇ, ਬਟ ਜਿਨ੍ਹਾਂ ਬੰਦਿਆਂ ਨੇ ਮਿਸਗਾਈਡ ਕੀਤਾ ਅਕਾਲੀ ਲੀਡਰਸ਼ਿਪ ਨੂੰ, ਸਾਰਾ ਕਸੂਰ ਉਹਨਾਂ ਦਾ ਆ, ਜਿਨ੍ਹਾਂ ਨੇ ਜਾਲਸਾਜ਼ੀ ਕਰਕੇ ਉੱਥੇ ਇੱਕ ਚਿੱਠੀ ਦੇਣ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਸਾਈਨ ਕਰਕੇ, ਜਿਹੜੇ ਕਿ ਸਾਈਨ ਨਹੀਂ ਸੀ ਉਹਨਾਂ ਦੇ ਕਾਗਜ਼ ਵਾਪਸ ਕਰਨ ਲਈ, ਅਤੇ ਜਿਹੜਾ ਉਹਨਾਂ ਵੱਲੋਂ ਇਹ ਆਖਿਆ ਗਿਆ ਕਿ ਮੈਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੀ, ਇਹ ਸਾਰਾ ਕੁਝ ਝੂਠਾ ਆ, ਇਹ ਕ੍ਰਿਮੀਨਲ ਅਫੈਂਸ ਆ, ਇਹ 'ਤੇ ਕਾਰਵਾਈ ਹੋਣੀ ਚਾਹੀਦੀ ਆ। ਬਟ Akali Dal ਦੀ ਲੀਡਰਸ਼ਿਪ ਨੂੰ ਇੱਦਾਂ ਦੀ ਸੋਚ, ਇਹ ਸੌੜੀ ਜਿਹੜੀ ਸੋਚ ਸੀ, ਇਹ ਤੋਂ ਉੱਪਰ ਉੱਠ ਕੇ ਤੇ ਉਹਨਾਂ ਨੂੰ ਇੱਕ ਜਿਹੜਾ ਸਧਾਰਨ ਮਿਹਨਤੀ ਅਕਾਲੀ ਪਰਿਵਾਰ ਆ ਉਹਦੇ ਨਾਲ ਖੜਨਾ ਚਾਹੀਦਾ ਸੀ, ਜਿਹਨੂੰ ਟਿਕਟ ਵੀ Akali Dal ਨੇ ਦਿੱਤੀ, ਜਿਹਨੂੰ ਸਿੰਬਲ ਵੀ Akali Dal ਨੇ ਦਿੱਤਾ, ਫਿਰ ਉਹਨੂੰ ਉਦੋਂ ਆਪਣੇ ਡਿਸਓਨ ਕਰਨ ਦੀ ਕੋਈ ਵਜ੍ਹਾ ਨਹੀਂ ਸੀ ਬਣਦੀ। ਇਹ ਬਹੁਤ ਗਲਤ ਫੈਸਲਾ ਲਿਆ Akali Dal ਦੀ ਲੀਡਰਸ਼ਿਪ ਨੇ।
ਸਰ, ਲੀਡਰਸ਼ਿਪ ਦੇ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਤੁਸੀਂ ਬੀਜੇਪੀ ਦੇ ਸਾਥ ਦੇ ਜਾਂ ਫਿਰ ਬੀਜੇਪੀ ਦੇ ਏਜੰਟ ਬਣ ਕੇ ਪਾਰਟੀ ਨੂੰ ਤੋੜ ਰਹੇ ਹੋ।
ਇਹਦੇ 'ਚ ਬੀਜੇਪੀ ਦਾ ਕੋਈ ਰੌਲਾ ਹੀ ਨਹੀਂਗਾ ਜੀ, ਬੀਜੇਪੀ ਦਾ ਕੋਈ ਰੋਲ ਹੀ ਹੈ ਨਹੀਂ ਇਹ 'ਚ। ਬੀਜੇਪੀ ਕਿੱਥੋਂ ਆ ਗਈ ਇਹ 'ਚ? ਇਹ ਤਾਂ ਹੋਰ ਕੋਈ ਦੇਖੋ, ਇਹ ਖੋਖਲੀ ਉਹਨਾਂ ਦੀ ਸੋਚ ਆ, ਹੋਲੋਨੈਸ ਆ ਉਹਨਾਂ ਦੀ, because BJP ਤਾਂ ਹੈ ਹੀ ਨਹੀਂ ਕਿਸੇ ਗੱਲ 'ਚ। ਜਾਂ ਤਾਂ ਬੀਜੇਪੀ ਦੀ ਕੋਈ ਇਨਵੋਲਵਮੈਂਟ ਹੋਵੇ, ਬੀਜੇਪੀ ਦਾ ਕੋਈ ਸਟੇਕ ਹੋਵੇ, ਉਹਨਾਂ ਦਾ ਕੋਈ ਇੰਟਰਸਟ ਹੋਵੇ, ਫਿਰ ਤਾਂ ਕਹਾਂਗੇ ਬੀਜੇਪੀ ਇਨਵੋਲਵਡ ਆ। ਐਵੇਂ ਕਹਿ ਦੇਣਾ ਬੀਜੇਪੀ ਦੇ ਆ, ਇਹ ਆਪਣੇ ਕਾਂਗਰਸ ਦੇ, ਪਹਿਲਾਂ ਕਾਂਗਰਸ ਦੇ ਏਜੰਟ ਸੀਗੇ, ਹੁਣ ਬੀਜੇਪੀ ਦੇ ਆਪਣੇ ਬਣ ਗਏ। ਤਾਂ ਜਿਨ੍ਹਾਂ ਨੇ ਬੀਜੇਪੀ ਨੇ ਸਰਕਾਰਾਂ ਹੰਢਾਈਆਂ, ਉਹਨਾਂ ਨੂੰ ਪਹਿਲਾਂ ਪੁੱਛਣਾ ਚਾਹੀਦਾ, ਤੁਸੀਂ ਤਾਂ ਇੰਨੇ ਸਾਲ ਸਰਕਾਰ 'ਚ ਰਹੇ ਹੋ, ਤੁਸੀਂ ਬੀਜੇਪੀ ਨਾਲ ਰਹੇ ਹੋ, ਅਸੀਂ ਤਾਂ ਕਹਿੰਦੇ ਨਹੀਂ ਤੁਸੀਂ ਬੀਜੇਪੀ ਦੇ ਏਜੰਟ ਹੋ। ਇੱਦਾਂ ਨਹੀਂ ਹੁੰਦਾ। ਇਹ ਤਾਂ ਆਪਣੇ ਬੜੀ ਜਿਹੜੀ ਹੈਗੀ ਆ ਬਹੁਤ ਪੀੜੀ ਸੋਚ ਆ। ਇਹ ਕਹੂੰਗਾ ਬੀਜੇਪੀ ਦਾ ਕੋਈ ਰੋਲ ਨਹੀਂ ਇਹਦੇ ਵਿੱਚ। ਇਹ ਸਿੱਖ ਪੋਲਿਟਿਕਸ ਦਾ ਮਸਲਾ ਆ, ਇਹ ਪੰਥ ਦੀ ਜਿਹੜੀ ਹੈਗੀ ਆ ਇਸ ਵੇਲੇ ਗੱਲ ਹੋ ਰਹੀ ਆ, ਪੰਥ ਨੂੰ ਕਿਵੇਂ ਤਕੜਾ ਕਰਨਾ, Akali Dal ਨੂੰ ਕਿਵੇਂ ਮਜ਼ਬੂਤ ਕਰਨਾ, ਤੇ ਜੋ ਲੋਕ ਚਾਹੁੰਦੇ ਆ, ਜਿਹੜੀ ਸੰਗਤ ਦੀ ਭਾਵਨਾ ਆ, ਜੋ Akali Dal ਦਾ ਵਰਕਰ ਚਾਹੁੰਦਾ, ਉਹਨੂੰ ਆਪਾਂ ਕਿਵੇਂ ਉਹ ਫੈਸਲੇ ਉੱਦਾਂ ਲੈਣੇ।
ਤੁਸੀਂ ਆਪਣੇ ਆਪ ਨੂੰ ਹਾਲੇ ਵੀ Akali Dal ਕਹਿ ਰਹੇ ਹੋ ਤੇ Akali Dal ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਲਈ ਇਹਨਾਂ ਲਈ ਰਸਤੇ ਹੀ ਬੰਦ ਹੋ ਗਏ ਨੇ।
ਚਲੋ ਅਸੀਂ ਜੰਮੇ ਅਕਾਲੀ ਹਾਂ, ਪਲੇ ਅਕਾਲੀ ਹਾਂ, ਮਰਨਾ ਵੀ ਅਕਾਲੀ ਅਸੀਂ, ਤੇ ਇਹ ਤਾਂ ਕੋਈ ਕਹਿ ਨਹੀਂ ਨਾ ਸਕਦਾ ਵੀ ਅਸੀਂ ਅਕਾਲੀ ਨਹੀਂ ਗੇ। ਠੀਕ ਆ, Akali Dal ਵਾਲੇ ਅੱਜ ਸਾਨੂੰ ਕਿਸੇ ਹੋਰ ਨਿਗਾਹ ਨਾਲ ਦੇਖਦੇ ਆ, ਪਰ ਅਸੀਂ ਅਕਾਲੀ ਹਾਂ। Akali Dal ਦੀ ਸੁੱਖ ਮੰਗਦੇ ਮੰਗਦੇ ਰਹੇ ਹਾਂ, ਮੰਗਦੇ ਰਵਾਂਗੇ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਭਾਈ ਇੱਦਾਂ ਨਾ ਕਰੋ, Akali Dal ਨੂੰ ਇੱਦਾਂ ਦਫਾੜ ਨਾ ਕਰੋ। ਆਪਾਂ ਸਾਰੇ ਇਕੱਠੇ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਚੱਲੀਏ। ਜੇ Punjab ਦੇ ਲੋਕਾਂ ਨੇ ਇੱਕ ਆਪਾਂ ਨੂੰ ਤਸਵੀਰ ਦਿਖਾਤੀ, ਸ਼ੀਸ਼ਾ ਦਿਖਾਤਾ, ਤੇ ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਆਪਣੇ ਤੌਰ ਤਰੀਕੇ ਬਦਲੋ, ਤੁਸੀਂ ਆਪਣਾ ਜਿਹੜਾ ਆਪਣੀ ਪਾਰਟੀ 'ਚ ਸੁਧਾਰ ਲੈ ਕੇ ਆਓ, ਚੇਂਜ ਲੈ ਕੇ ਆਓ, ਤਾਂ ਹੀ ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ ਤਾਂ ਉਹ ਗੱਲ ਕਰਦੇ ਹਾਂ। ਤੇ ਜੇ ਆਪਾਂ ਜੇ ਲੋਕ ਰਾਜ ਵਿੱਚ ਰਾਜੇ ਲੋਕ ਹੁੰਦੇ ਨੇ, ਜੋ ਲੋਕ ਸਾਨੂੰ ਕਹਿ ਰਹੇ ਆ ਤਾਂ ਅਸੀਂ ਉਹ ਗੱਲ ਸੁਣਾਂਗੇ ਨਾ, ਅੱਖਾਂ ਮੀਟ ਲਾਂਗੇ ਤੇ ਅਸੀਂ ਆਪਣੇ ਕਹਿ ਲਓ ਹਨੇਰੇ 'ਚ ਤੁਰੇ ਰਵਾਂਗੇ, ਤੇ ਕੋਈ ਕਿਸੇ ਕੰਡੇ ਨਹੀਂ ਲੱਗਣਾ, ਕੋਈ ਇਹਦਾ ਫਾਇਦਾ ਨਹੀਂ ਹੋਣਾ। ਇਹ ਤੋਂ ਚੰਗਾ ਘਰ ਬਹਿ ਜਾਈਏ। ਪਰ ਅਸੀਂ ਚਾਹੁੰਦੇ ਹਾਂ ਕਿ Akali Dal ਨੂੰ ਤਕੜਾ ਕਰਨਾ, Akali Dal ਨੂੰ ਮਜ਼ਬੂਤ ਕਰਨਾ।
ਮੁਆਫੀ ਦੀ ਗੱਲ ਚੱਲ ਰਹੀ ਹੈ ਲਗਾਤਾਰ ਕਿ ਮੁਆਫੀ ਮੰਗਣੀ ਹੈ, ਸਰਦਾਰ sukhbir singh badal ਵੱਲੋਂ ਵੀ ਮਾਫੀ ਮੰਗੀ ਗਈ, ਤੁਸੀਂ ਮਾਫੀ ਮੰਗ ਰਹੇ ਹੋ, ਫਰਕ ਕੀ ਰਹੇਗਾ ਉਹਦੇ ਵਿੱਚ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ?
ਮਾਫੀ ਤਾਂ ਦੇਖੋ ਬਹੁਤ ਪਹਿਲਾਂ ਮੰਗਣੀ ਚਾਹੀਦੀ ਸੀਗੀ। ਮਾਫੀ ਵਿਧੀ ਵਿਧਾਨ ਨਾਲ ਤੇ ਪਰੰਪਰਾ ਦੇ ਮੁਤਾਬਕ ਉੱਥੇ ਪੇਸ਼ ਹੋਣਾ ਚਾਹੀਦਾ ਸੀਗਾ। ਠੀਕ ਹੈ, ਜੇ ਆਪਾਂ ਗੁਰੂ ਸਾਹਿਬ ਅੱਗੇ ਆਪਣੇ ਹੱਥ ਜੋੜ ਕੇ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਤੇ ਆਪਾਂ ਕਹਿੰਦੇ ਸਾਨੂੰ ਮਾਫ ਕਰ ਦਿਓ, ਉਹ ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ। ਪਰ ਅਕਾਲ ਤਖਤ ਦੀ ਸਿੱਖ ਪੰਥ ਦੀ ਪਰੰਪਰਾ ਨਹੀਂ ਉਹ। ਜੇ ਆਪਾਂ ਐਡੀਆਂ ਵੱਡੀਆਂ ਵੱਡੀਆਂ ਗਲਤੀਆਂ ਕੀਤੀਆਂ ਜਿਸ ਕਰਕੇ ਲੋਕ ਮਾਫ ਨਹੀਂ ਕਰ ਰਹੇ, ਛੋਟੀ ਮੋਟੀ ਗਲਤੀ ਕੀਤੀ, ਆਪਾਂ ਰੋਜ਼ ਗਲਤੀਆਂ ਕਰਦੇ ਹਾਂ, ਰੋਜ਼ ਆਪਾਂ ਖਿਮਾ ਮੰਗਦੇ ਗੁਰੂ ਸਾਹਿਬ ਤੋਂ ਕਿ ਸਾਨੂੰ ਖਿਮਾ ਕਰਿਓ, ਭੁੱਲ ਚੁੱਕ ਮਾਫ ਕਰ ਦਿਓ। ਤੇ ਇਹ ਤਾਂ ਗੱਲ ਸਧਾਰਨ ਆ, ਪਰ ਜਦੋਂ ਗੱਲ ਏਡੀ ਵੱਡੀ ਹੋਵੇ, ਆਪਾਂ ਏਡੀਆਂ ਬੱਜਰ ਕੁਰਹਿਤਾਂ ਜਾਂ ਗਲਤੀਆਂ ਕੀਤੀਆਂ ਹੋਣ ਜਾਂ ਏਡੇ ਗਲਤ ਫੈਸਲੇ ਲਏ ਹੋਣ ਜਿਹੜੇ ਪੰਥ ਨੂੰ ਜਿਨ੍ਹਾਂ ਦਾ ਦਰਦ ਹੋਵੇ, ਪੰਥ ਨੂੰ ਜਿਨ੍ਹਾਂ ਦਾ ਦੁੱਖ ਹੋਵੇ, ਤੇ ਫਿਰ ਆਪਾਂ ਨੂੰ ਮਾਫੀ ਜਿਹੜੀ ਵਿਧੀ ਵਿਧਾਨ ਦੇ ਮੁਤਾਬਕ, ਪਰੰਪਰਾ ਮੁਤਾਬਕ, ਜੇ ਮਹਾਰਾਜਾ ਰਣਜੀਤ ਸਿੰਘ ਉੱਥੇ ਜਾ ਕੇ ਪੇਸ਼ ਹੋ ਸਕਦੇ ਆ, ਉਹ ਮਾਫੀ ਮੰਗ ਸਕਦੇ ਆ, ਤੇ ਆਪਾਂ ਕਿਹੜੇ ਪਾਣੀ ਹਾਰੇ ਆ? ਆਪਾਂ ਨੂੰ ਵੀ ਉਸ ਪਰੰਪਰਾ ਨੂੰ ਮੁੱਖ ਰੱਖਦੇ ਹੋਏ ਉਸ ਤਰੀਕੇ ਨਾਲ ਉੱਥੇ ਪੇਸ਼ ਹੋ ਕੇ ਤੇ ਨਿਮਰਤਾ ਨਾਲ ਗਲ 'ਚ ਪੱਲਾ ਪਾ ਕੇ, ਸਿਰ ਝੁਕਾ ਕੇ, ਜੋ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਲੱਗਦੀ, ਛੇਵੇਂ ਪਾਤਸ਼ਾਹ ਜੀ ਦੇ ਸਥਾਨ ਤੋਂ ਲੱਗਦੀ, ਉਹ ਸਜ਼ਾ ਭੁਗਤ ਕੇ ਸੇਵਾ ਕਰਕੇ ਤੇ ਅੱਜ ਆਪਾਂ ਸੁਰਖਰੂ ਹੋ ਜਾਣਾ ਸੀਗਾ। ਅਗਰ ਇਹ ਪਹਿਲਾਂ ਕਰ ਲੈਂਦੇ ਅੱਜ ਹਾਲਾਤ ਹੋਰ ਹੋਣੇ ਸੀ Akali Dal ਦੇ। ਪਰ ਫਿਰ ਵੀ ਕਰਨਾ ਚਾਹੀਦਾ, ਅਸੀਂ ਕਰਨ ਜਾ ਰਹੇ ਹਾਂ, ਸਭ ਨੂੰ ਕਰਨਾ ਚਾਹੀਦਾ, ਤਾਂ ਹੀ ਸੰਗਤ ਦੇ ਆਪਣੇ ਨਿਗਾਹ ਵਿੱਚ ਆਪਾਂ ਸੁਰਖਰੂ ਹੋਵਾਂਗੇ।
ਸਰ, ਗਲਤ ਫੈਸਲਿਆਂ ਦੀ ਗੱਲ ਕੀਤੀ ਹੈ, ਗਲਤ ਫੈਸਲਿਆਂ ਦੇ ਵਿੱਚ ਤੁਸੀਂ ਵੀ ਉਦੋਂ ਇਨਵੋਲਵ ਸੀ ਜੋ ਹੁਣ ਤੁਹਾਡੇ ਵੱਲੋਂ ਮਾਫੀ ਮੰਗੀ ਜਾ ਰਹੀ ਹੈ?
ਅਸੀਂ ਤਾਂ ਨਹੀਂ ਇਨਵੋਲਵ ਸੀਗੇ ਜੀ, ਕਰਕੇ ਅਸੀਂ ਕੋਈ ਨਾ ਤਾਂ ਕੈਬਨਿਟ ਵਿੱਚ ਸੀਗੇ, ਨਾ ਉਸ ਫੈਸਲਿਆਂ 'ਚ ਸਾਡਾ ਕੋਈ ਯੋਗਦਾਨ ਆ, ਪਰ ਅਸੀਂ ਇੱਕ ਪੰਥ ਦਾ ਹਿੱਸਾ ਆ, Akali Dal ਦਾ ਹਿੱਸਾ ਸੀਗੇ ਤੇ ਸਾਨੂੰ ਵੀ ਇਸ ਗੱਲ ਦਾ ਬਹੁਤ ਮਹਿਸੂਸ ਹੁੰਦਾ, ਬੜੀ ਸਾਨੂੰ ਘਾਟ ਲੱਗਦੀ ਆ, ਸਾਨੂੰ ਵੀ ਦੁੱਖ ਲੱਗਦਾ ਕਿ ਸਾਡੇ ਤੇ ਇਦਾਂ ਦੇ ਇਲਜ਼ਾਮ ਲੱਗਦੇ ਆ। ਸੋ ਅਸੀਂ ਵੀ ਚਾਹੁੰਦੇ ਆ ਕਿ ਆਪਣੇ ਆਪ ਨੂੰ ਸੁਰਖਰੂ ਕਰੀਏ, ਚਾਹੇ ਸਾਡਾ ਉਸ ਫੈਸਲੇ ਕਰਨ ਕਰਾਉਣ ਵਿੱਚ ਕੋਈ ਸਾਡਾ ਯੋਗਦਾਨ ਨਹੀਂਗਾ। Thank you.
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਲਗਾਤਾਰ ਧੜੇਬੰਦੀ ਵੀ ਚੱਲ ਰਹੀ ਹੈ, ਪਰ ਦੂਜੇ ਪਾਸੇ ਮਾਫੀ ਮੰਗਣ ਦੀ ਗੱਲ ਹਰ ਕੋਈ ਕਰ ਰਿਹਾ ਹੈ। ਤਾਂ ਹੁਣ ਇੱਕ ਜੁਲਾਈ ਨੂੰ ਜਿਹੜੀ ਇਹ ਮਾਫੀ ਮੰਗੀ ਜਾਣੀ ਹੈ, ਤਾਂ ਇੱਕ ਜੁਲਾਈ ਨੂੰ ਮਾਫੀ ਮੰਗਣ ਤੋਂ ਬਾਅਦ ਹੁਣ ਅੱਗੇ ਦੇਖਣਾ ਹੋਵੇਗਾ, ਕਿਉਂਕਿ ਦਸ ਨੂੰ ਜਲੰਧਰ ਬਾਈ ਇਲੈਕਸ਼ਨਾਂ ਤੇ ਇੱਕ ਪਾਸੇ Akali Dal ਦੇ ਵੱਲੋਂ ਆਪਣੇ ਹੀ ਚੋਣ ਨਿਸ਼ਾਨ ਦਿੱਤੇ ਉਮੀਦਵਾਰ ਦਾ ਸਾਥ ਦੇਣ ਤੋਂ ਮਨਾ ਕਰ ਦਿੱਤਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਦਿਨ ਵਾਲੇ ਦਿਨਾਂ ਦੇ ਵਿੱਚ ਕਿਹੜੇ ਹਾਲਾਤ ਸਾਹਮਣੇ ਆਉਂਦੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, A B P Sanjha, Chandigarh. ਧੰਨਵਾਦ।